ਕਿ ਮਹਾਰਾਜ ਦਾ ਫਰਮਾਨ ਹੈ, ਬਾਣਾ ਬਾਣੀ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਵੀ ਜਿਹੜਾ ਬਾਣੇ ਤੇ ਬਾਣੀ ਦੇ ਵਿੱਚ ਪ੍ਰਪੱਖ ਹੈ, ਉਹ ਪੰਛੀ ਵਾਂਗ ਆ। ਉਹ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਉਹ ਜਿਹੜਾ ਚੱਕਰਵਰਤੀ ਰਹਿ ਕੇ ਜਿਹੜੀ ਉਹ ਯਾਤਰਾ ਕਰਦਾ, ਉਹਦੇ ਵਰਗੀ ਜਿਹੜੀ ਰੀਸ ਕਿਤੇ ਨਹੀਂ ਹੈਗੀ। ਕੋਲ ਫੋਰਨਰਸ ਆਉਂਦੇ ਨੇ ਬਾਹਰੋਂ, ਮੈਂ ਉਹਨਾਂ ਨੂੰ ਗਾਈਡ ਕਰਦਾ ਵਾਂ, ਇੰਡੀਆ ਦੇ ਟੂਰ ਕਰਵਾਉਂਦਾ ਆ, ਬਾਹਰ ਦੇ ਟੂਰ ਕਰਵਾਉਂਦਾ, ਜਿਵੇਂ ਵੀ ਮੇਰੇ ਕੋਲ ਆਉਂਦੇ ਨੇ ਕਲਾਇੰਟ ਮੇਰੇ। ਤੇ ਨਾਲ ਦੇ ਨਾਲ ਮੈਂ ਸਕੈਚਿੰਗ ਕਰਦਾ ਵਾਂ ਆਪ ਦਾ ਪ੍ਰੋਫੈਸ਼ਨ ਵਾਸਤੇ, ਨਾਲ ਹੀ ਮੈਂ ਬੁੱਢੇ ਦਲ ਦਾ ਸਿੰਘ ਆ। ਮੈਂ ਸਭ ਤੋਂ ਪਹਿਲਾਂ ਮੈਕਸੀਕੋ ਗਿਆ ਸੀ ਜੀ, ਫਿਰ ਮੈਕਸੀਕੋ ਤੋਂ ਬਾਅਦ ਮੈਂ ਫਰਾਂਸ ਕਾਫੀ ਟਾਈਮ ਰਿਹਾ ਵਾਂ, ਫਿਰ ਮੈਂ ਸਵਿਟਜ਼ਰਲੈਂਡ ਵੀ ਕਾਫੀ ਸਕੈਚ ਬਣਾਏ ਨੇ ਤੇ ਸਪੇਨ ਵੀ ਮੈਂ ਗਿਆ ਵਾਂ। ਤੇ ਉਹਦੇ ਤੋਂ ਬਾਅਦ ਮੇਰਾ ਉੱਥੇ ਜ਼ਿਆਦਾ ਦਿਲ ਨਾ ਲੱਗਣ ਕਰਕੇ ਮੈਂ ਆਪ ਦੀ ਧਰਤੀ ਪੰਜਾਬ ਤੇ ਫਿਰ ਵਾਪਸ ਆ ਗਿਆ ਜੀ। ਪਹਿਲਾਂ ਮੈਂ ਮਨਮੁਖ ਸੀ, ਮੇਰੀ ਕਟਿੰਗ ਸੀ, ਜਿਵੇਂ ਕਾਲਜ 'ਚ ਆਪਾਂ ਪੜ੍ਹਦੇ ਹਾਂ, ਤੇ ਬਾਅਦ ਵਿੱਚ ਮੇਰੀ ਜ਼ਿੰਦਗੀ 'ਚ ਕੋਈ ਨਿਹੰਗ ਸਿੰਘ ਆਉਂਦੇ ਨੇ, ਮਿਲਦੇ ਮੈਨੂੰ ਬੁੱਢੇ ਦਲ ਦੇ, ਉਹਨਾਂ ਨੇ ਬਾਣਾ ਦਿੱਤਾ, ਸਭ ਤੋਂ ਪਹਿਲਾਂ ਬਾਣੀ ਪੜ੍ਹਾਈ, ਉਹਦੇ ਨਾਲ ਥੋੜ੍ਹਾ ਪ੍ਰੇਰਿਤ ਹੁੰਦੇ ਹੁੰਦੇ ਗੁਰੂ ਦੀ ਐਸੀ ਮੈਨੂੰ ਮਿਹਰ ਪਈ ਤੇ ਅੱਜ ਤੁਹਾਡੇ ਸਾਹਮਣੇ ਅਸੀਂ ਤਿਆਰ ਬਰ ਤਿਆਰ ਜਿਹੜੇ ਆ ਖੜ੍ਹੇ। ਨਵਦੀਪ ਸਿੰਘ ਆ ਜਿਹੜਾ ਪਹਿਲਾਂ ਸੀ, ਪਰ ਅੱਜ ਦੇ ਸਮੇਂ ਦੇ ਅੱਜ ਦੀ ਜ਼ਿੰਦਗੀ ਦੇ ਵਿੱਚ ਤੇ ਪਹਿਲਾਂ ਜ਼ਿੰਦਗੀ ਦੇ ਵਿੱਚ ਬੜਾ ਫਰਕ ਸੀ। ਕੋਈ ਸਾਨੂੰ ਦੇਖਦਾ ਨਹੀਂ ਸੀ, ਜੇ ਕੋਈ ਦੇਖਦਾ ਦੂਰੋਂ ਹੀ ਮੁੜ ਜਾਂਦਾ ਸੀ, ਪਰ ਅੱਜ ਜੇ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਆ ਸਾਡੇ ਤੋਂ, ਅਸੀਂ ਸ਼ਸਤਰ ਧਾਰੀ ਆ, ਖਾਲਸੇ ਆ, ਤੇ ਉਹ ਬੇਫਿਕਰ ਹੋ ਕੇ ਹਨਾ ਕੋਈ ਆਪਣਾ ਸਮਝ ਕੇ ਸਾਨੂੰ ਅੱਜ ਆਪ ਜਿਹੜਾ ਆਪਣੇ ਹਿੱਕ ਨਾਲ ਤੇ ਸਾਨੂੰ ਜਿਹੜਾ ਕਿ ਬੁਲਾ ਲੈਂਦਾ ਹੈ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਸਾਡੇ ਨਾਲ ਇੱਕ ਨੌਜਵਾਨ ਮੌਜੂਦ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਤੇ ਬਾਣੇ ਦੇ ਵਿੱਚ ਨੇ ਤੇ ਇੱਕ ਬਹੁਤ ਅੱਛੇ ਆਰਟਿਸਟ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮ ਚੁੱਕੇ ਨੇ ਤੇ ਇਹਨਾਂ ਦੀ ਜ਼ਿੰਦਗੀ ਦੀ ਇੱਕ ਕਹਾਣੀ ਹੈ, ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਠੀਕ ਠਾਕ ਹੋ ਵੀਰੇ?
ਹਾਂਜੀ, ਸਭ ਠੀਕ ਹੈ, ਚੜ੍ਹਦੀ ਕਲਾ ਹੈ।
ਵੀਰੇ, ਪਹਿਲਾਂ ਮੈਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਬਾਰੇ ਪੁੱਛਣਾ ਚਾਹਾਂਗੀ, ਹਨਾ, ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਹੈ, ਕਿਵੇਂ ਤੁਸੀਂ ਅੰਮ੍ਰਿਤ ਛਕਦੇ ਹੋ ਤੇ ਗੁਰੂ ਦੇ ਲੜ ਲੱਗਦੇ ਹੋ?
ਅੱਛਾ ਜੀ, ਸਭ ਤੋਂ ਪਹਿਲਾਂ ਜੀ ਜਿਹੜੀ ਮੇਰੀ ਸਕੂਲ ਲਾਈਫ ਸੀ, ਖਾਲਸਾ ਸਕੂਲ ਅੰਮ੍ਰਿਤਸਰ, ਤੇ ਕਾਲਜ ਵੀ ਮੈਂ ਉੱਥੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਹੀ ਮੈਂ ਪੜ੍ਹਿਆ ਆ। BA MA ਮੈਂ ਕੀਤੀ ਹੋਈ ਆ, ਦੋਵੇਂ ਡਿਗਰੀਆਂ ਮੇਰੇ ਕੋਲ ਨੇ।
ਜੀ।
ਤੇ ਪਹਿਲਾਂ ਮੈਂ ਮਨਮੁਖ ਸੀ, ਮੇਰੀ ਕਟਿੰਗ ਸੀ, ਜਿਵੇਂ ਕਾਲਜ 'ਚ ਆਪਾਂ ਪੜ੍ਹਦੇ ਹਾਂ, ਤੇ ਬਾਅਦ ਵਿੱਚ ਮੇਰੀ ਜ਼ਿੰਦਗੀ 'ਚ ਕੋਈ ਨਿਹੰਗ ਸਿੰਘ ਆਉਂਦੇ ਨੇ, ਮਿਲਦੇ ਮੈਨੂੰ ਬੁੱਢੇ ਦਲ ਦੇ, ਫਿਰ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦਾ ਸਾਰੀਆਂ ਕੁਰਬਾਨੀਆਂ, ਜਿਹੜਾ ਕਿ ਲਾਸਾਨੀ ਸ਼ਹਾਦਤ ਜਿਹੜੀ ਹੁਣ ਉਹ ਚੱਲ ਰਹੀ ਆ, ਤੇ ਉਹਦੇ ਬਾਰੇ ਜਦੋਂ ਪ੍ਰੇਰਿਤ ਕੀਤਾ ਤੇ ਹੌਲੀ ਹੌਲੀ ਉਹ ਮੈਨੂੰ ਆਪਣੇ ਨਾਲ ਲੈ ਕੇ ਬਾਣੀ ਪੜ੍ਹਾਉਣ ਲੱਗ ਪਏ। ਫਿਰ ਉਹਨਾਂ ਨੇ ਬਾਣਾ ਦਿੱਤਾ, ਸਭ ਤੋਂ ਪਹਿਲਾਂ ਬਾਣੀ ਪੜ੍ਹਾਈ, ਉਹਦੇ ਨਾਲ ਥੋੜ੍ਹਾ ਪ੍ਰੇਰਿਤ ਹੁੰਦੇ ਹੁੰਦੇ ਗੁਰੂ ਦੀ ਐਸੀ ਮੈਨੂੰ ਮਿਹਰ ਪਈ ਤੇ ਅੱਜ ਤੁਹਾਡੇ ਸਾਹਮਣੇ ਅਸੀਂ ਤਿਆਰ ਬਰ ਤਿਆਰ ਜਿਹੜੇ ਆ ਖੜ੍ਹੇ ਹਾਂ।
ਜੀ, ਕਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਿਹੰਗ ਸਿੰਘ ਆਉਂਦੇ ਨੇ ਤੇ ਹਨਾ, ਤੇ ਕਿਵੇਂ ਤੁਹਾਨੂੰ ਮਿਲਦੇ ਨੇ ਜਿਨ੍ਹਾਂ ਤੋਂ ਤੁਸੀਂ ਇੰਨੇ ਜ਼ਿਆਦਾ ਪ੍ਰੇਰਿਤ ਹੋ ਜਾਂਦੇ ਹੋ?
ਜਿਵੇਂ ਮੇਰਾ ਰੋਜ਼ ਦਾ ਸ਼ਡਿਊਲ ਸੀ, ਮੈਂ ਆਪਣੇ ਕਾਲਜ ਤੋਂ ਬਾਅਦ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ ਕਰਨ ਜਾਣਾ, ਕਈ ਕਈ ਹਫ਼ਤੇ, ਕਈ ਕਈ ਮਹੀਨੇ ਉੱਥੇ ਰਹਿਣਾ ਤੇ ਉੱਥੇ ਹੀ ਉਹ ਨਿਹੰਗ ਸਿੰਘ ਆਉਂਦੇ ਸੀ ਤੇ ਉੱਥੇ ਉਹਨਾਂ ਨੇ ਮੈਨੂੰ ਵੇਖ ਕੇ, ਮੇਰੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਉਹਨਾਂ ਨੇ ਬੁਲਾਇਆ।
ਜੀ।
ਫਿਰ ਉੱਥੇ ਸਾਰੀ ਉਹਨਾਂ ਨੇ ਗੱਲਬਾਤ ਕੀਤੀ, ਫਿਰ ਉਹਨਾਂ ਨੇ ਪ੍ਰੇਰ ਕੇ ਮੈਨੂੰ ਨਾਲ ਹੀ ਲੈ ਗਏ ਆਪਦੇ ਜੀ। ਹਾਂ, ਫਿਰ ਮੈਂ ਹਾਂਜੀ, ਉਸ ਟਾਈਮ ਮੇਰੀ ਕਟਿੰਗ ਸੀ ਜੀ।
ਜੀ, ਉਸ ਟਾਈਮ ਕਟਿੰਗ ਸੀਗੀ ਤੁਹਾਡੇ?
ਹਾਂਜੀ।
ਜੀ, ਤੇ ਸਿੱਖੀ ਤੋਂ ਹੀ ਬਿਲੋਂਗ ਕਰਦੇ ਸੀ ਤੁਸੀਂ?
ਹਾਂਜੀ, ਮੈਂ ਸਿੱਖੀ ਤੇ ਬਿਲੋਂਗ ਕਰਦਾ ਸੀ ਜੀ ਪਹਿਲਾਂ ਵੀ।
ਜੀ, ਫਿਰ ਤੁਹਾਨੂੰ ਨਿਹੰਗ ਸਿੰਘ ਨੇ ਜੀ ਨੇ ਕਿਹਾ ਨੀਗਾ ਕਿ ਤੁਸੀਂ ਹਨਾ ਸਿੱਖ ਹੋ, ਸਿੱਖ ਹੋ ਕੇ ਤੁਸੀਂ ਕਟਿੰਗ ਰੱਖੀ ਹੋਈ ਆ?
ਹਾਂਜੀ, ਫਿਰ ਤਾਂ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ, ਕਿਉਂਕਿ ਹਰ ਕੋਈ ਕਹਿੰਦਾ ਵੀ ਤੁਸੀਂ ਗੁਰੂ ਤੋਂ ਬੇਮੁਖ ਹੋ, ਤੁਸੀਂ ਗੁਰੂ ਵਾਲੇ ਹੋ, ਤੁਸੀਂ ਸਿੱਖ ਹੋ, ਤੁਸੀਂ ਆਪਦੇ ਘਰ ਵਾਪਸ ਕਿਉਂ ਨਹੀਂ ਆਉਂਦੇ, ਕੀ ਗੱਲ ਆ ਤੁਹਾਨੂੰ, ਤੁਸੀਂ ਦਾੜਾ ਕੇਸ ਕਿਉਂ ਨਹੀਂ ਰੱਖਦੇ, ਜਿਹੜੀ ਗੁਰੂ ਦੀ ਕੇਸ ਜਿਹੜੇ ਗੁਰਾਂ ਦੀ ਮੋਹਰ ਆ ਤੇ ਤੁਸੀਂ ਕਿਉਂ ਨਹੀਂ ਆਉਂਦੇ?
ਜੀ।
ਬਟ ਚਲੋ, ਜਦੋਂ ਗੁਰੂ ਨੇ ਮਿਹਰ ਕਰਨੀ ਹੁੰਦੀ ਆ, ਜਦੋਂ ਮਨ ਮਿਹਰ ਪਈ ਤੇ ਆਪਾਂ ਅੱਜ ਤਿਆਰ ਬਰ ਤਿਆਰ। ਜਦੋਂ ਮੈਂ ਆਪਣੀ ਪੜ੍ਹਾਈ ਜਿਹੜੀ ਆ ਲੀਵ ਕੀਤੀ ਆ, ਉਹਦੇ ਤੋਂ ਬਾਅਦ ਜਿਹੜਾ ਮੈਂ ਤਿਆਰ ਬਰ ਤਿਆਰ ਸੀ ਹੋ ਗਿਆ।
ਜੀ, ਤੇ ਕਿੱਦਾਂ ਦੀ ਲੱਗੀ ਫਿਰ ਇੱਕਦਮ ਜਦੋਂ ਲਾਈਫ ਚੇਂਜ ਹੁੰਦੀ ਆ? ਪਹਿਲਾਂ ਤੁਸੀਂ ਕਟਿੰਗ ਵਾਲੇ ਹੁੰਦੇ ਹੋ, ਫਿਰ ਤੁਸੀਂ ਕੇਸ ਰੱਖਦੇ ਹੋ, ਦਾੜਾ ਰੱਖਦੇ ਹੋ, ਹਨਾ, ਗੁਰੂ ਦਾ ਬਾਣਾ ਪਹਿਨਦੇ ਹੋ, ਉਸ ਤੋਂ ਬਾਅਦ ਦੇ ਵਿੱਚ ਲਾਈਫ ਕਿੱਦਾਂ ਚੇਂਜ ਹੁੰਦੀ ਆ?
ਹੌਲੀ ਹੌਲੀ ਜ਼ਿੰਦਗੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਾਨੂੰ ਸੋਝੀ ਆਉਂਦੀ ਆ, ਬਾਣਾ ਪੜ੍ਹਦੇ ਹਾਂ, ਫਿਰ ਹੌਲੀ ਹੌਲੀ ਚੇਂਜ। ਹੁਣ ਅੱਜ ਮੈਂ ਉਹੀ ਨਵਦੀਪ ਸਿੰਘ ਆ ਜਿਹੜਾ ਪਹਿਲਾਂ ਸੀ, ਪਰ ਅੱਜ ਦੇ ਸਮੇਂ ਦੇ, ਅੱਜ ਦੀ ਜ਼ਿੰਦਗੀ ਦੇ ਵਿੱਚ ਤੇ ਪਹਿਲਾਂ ਜ਼ਿੰਦਗੀ ਦੇ ਵਿੱਚ ਬੜਾ ਫਰਕ ਸੀ। ਕੋਈ ਸਾਨੂੰ ਦੇਖਦਾ ਨਹੀਂ ਸੀ, ਜੇ ਕੋਈ ਦੇਖਦਾ ਦੂਰੋਂ ਹੀ ਮੁੜ ਜਾਂਦਾ ਸੀ। ਪਰ ਅੱਜ ਜੇ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਆ ਸਾਡੇ ਤੋਂ, ਅਸੀਂ ਸ਼ਸਤਰ ਧਾਰੀ ਆ, ਖਾਲਸੇ ਆ, ਤੇ ਉਹ ਬੇਫਿਕਰ ਹੋ ਕੇ ਹਨਾ ਕੋਈ ਆਪਣਾ ਸਮਝ ਕੇ ਸਾਨੂੰ ਅੱਜ ਆਪ ਜਿਹੜਾ ਆਪਣੇ ਹਿੱਕ ਨਾਲ ਤੇ ਸਾਨੂੰ ਜਿਹੜਾ ਕਿ ਬੁਲਾ ਲੈਂਦਾ ਹੈ ਜੀ।
ਜੀ, ਚੰਗਾ ਲੱਗਦਾ ਫਿਰ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਗੁਰੂ ਦੇ ਲੜ ਲੱਗੇ ਆ, ਗੁਰੂ ਦੀ ਫੌਜ ਆ ਆਪਾਂ, ਸਾਰਾ ਪਰਮੇਸ਼ਰ ਦੀ ਕਿਰਪਾ ਜੀ।
ਜੀ।
ਹਾਂਜੀ।
ਜੀ, ਤੇ ਸਕੈਚਿੰਗ ਦਾ ਸ਼ੌਂਕ ਕਿੱਥੋਂ ਪਿਆ?
ਇਹ ਮੈਂ ਕਲਾ ਜਿਹੜੀ ਆ ਪਰਮਾਤਮਾ ਦੀ ਦੇਣ ਆ, ਇਹ ਸ਼ੁਰੂ ਤੋਂ ਹੀ ਆ ਹਨਾ ਪਰਮੇਸ਼ਰ ਜਿਹੜੀ ਕਲਾ, ਪਰ ਜਿਹੜੇ ਸਕੂਲ ਕਾਲਜ ਨੇ ਸਾਡੇ ਉਹ ਥੋੜ੍ਹਾ ਸਾਨੂੰ ਜਿਹੜਾ ਹੋਰ ਨਿਖਾਰਨ ਦਾ ਕੰਮ ਜਿਹੜਾ ਉਹ ਕਰਦੇ ਨੇ।
ਜੀ।
ਤੇ ਇਹ ਮੈਂ ਜਦੋਂ ਕਾਲਜ ਸਕੂਲ ਟਾਈਮ ਮੈਂ ਕਰਦਾ ਹੁੰਦਾ ਸੀ ਪਲੱਸ 1 ਪਲੱਸ 2 ਦੇ ਵਿੱਚ, ਉੱਥੋਂ ਮੇਰੇ ਟੀਚਰ ਸੀ ਸਰਦਾਰ ਕੁਲਵੰਤ ਸਿੰਘ ਗਿੱਲ, ਤੇ ਉਹਨਾਂ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ।
ਜੀ।
ਤੇ ਬਾਅਦ ਦੇ ਵਿੱਚ ਲਗਾਤਾਰ ਮੈਂ ਕਈ ਸਾਲ ਪ੍ਰੈਕਟਿਸ ਕੀਤੀ ਤੇ ਬਾਅਦ ਵਿੱਚ ਪਬਲਿਕ ਦੇ ਵਿੱਚ ਮੈਂ ਜਿਹੜੇ ਸਕੈਚ ਬਣਾਉਣੇ ਚਾਲੂ ਕੀਤੇ।
ਜੀ, ਜੀ, ਜੀ। ਤੇ ਬਣਨਾ ਕੀ ਚਾਹੁੰਦੇ ਸੀਗੇ? ਇਹੀ ਕਰਨਾ ਚਾਹੁੰਦੇ ਸੀ, ਕੁਝ ਹੋਰ ਬਣਨਾ ਚਾਹੁੰਦੇ ਸੀ?
ਬਣਨ ਦਾ ਜੀ ਦੇਖੋ ਹਰੇਕ ਦੇ 100 ਸੁਪਨੇ 100 ਚਾਅ ਹੁੰਦੇ ਨੇ, ਪਰ ਇਹ ਵੀ ਜਦੋਂ ਹੁਣ ਆਪਾਂ ਬਾਣਾ ਵਾਲੇ ਹੋ ਗਏ ਵੀ ਤਾਂ ਗੁਰੂ ਦੀ ਫੌਜ ਆ ਹਨਾ ਆਪਾਂ, ਇਹ ਤਾਂ ਆਪਾਂ ਇੱਕ ਵਾਰੀ ਜਦੋਂ ਇਸ ਫੌਜ 'ਚ ਭਰਤੀ ਹੋ ਗਏ ਫਿਰ ਇਹਨੂੰ ਵਿਸਾਰ ਨਹੀਂ ਸਕਦੇ, ਕਿਉਂਕਿ ਮਹਾਰਾਜ ਦਾ ਫਰਮਾਨ ਹੈ ਬਾਣਾ ਬਾਣੀ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ।
ਜੀ। ਜੀ।
ਵੀ ਜਿਹੜਾ ਬਾਣੇ ਤੇ ਬਾਣੀ ਦੇ ਵਿੱਚ ਪ੍ਰਪੱਖ ਹੈ ਉਹ ਪੰਛੀ ਵਾਂਗ ਆ, ਉਹ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਉਹ ਜਿਹੜਾ ਚੱਕਰਵਰਤੀ ਰਹਿ ਕੇ ਜਿਹੜੀ ਉਹ ਯਾਤਰਾ ਕਰਦਾ, ਉਹਦੇ ਵਰਗੀ ਜਿਹੜੀ ਰੀਸ ਕਿਤੇ ਨਹੀਂ ਹੈਗੀ ਜੀ।
ਜੀ, ਤੇ ਫਿਰ ਕੀ ਕੀਤਾ ਫਿਰ ਅੱਗੇ?
ਹਾਂਜੀ।
22 ਸਾਲਾਂ ਦੀ ਉਮਰ 'ਚ ਤੁਸੀਂ ਅੰਮ੍ਰਿਤ ਛਕਿਆ ਹਨਾ, ਗੁਰੂ ਦੇ ਲੜ ਲੱਗੇ, ਉਸ ਤੋਂ ਬਾਅਦ ਦੇ ਵਿੱਚ ਕਿੱਦਾਂ ਜ਼ਿੰਦਗੀ ਬਦਲੀ, ਕੀ ਕੁਝ ਕੀਤਾ ਉਹਦੇ 'ਚ?
ਉਹਦੇ ਤੋਂ ਬਾਅਦ ਜੀ ਮੈਂ ਗੋਰੇ ਵੀ ਗਾਈਡ ਕਰਦਾ, ਮੇਰੇ ਕੋਲ ਫੋਰਨਰਸ ਆਉਂਦੇ ਨੇ ਬਾਹਰੋਂ, ਮੈਂ ਉਹਨਾਂ ਨੂੰ ਗਾਈਡ ਕਰਦਾ ਵਾਂ, ਇੰਡੀਆ ਦੇ ਟੂਰ ਕਰਵਾਉਂਦਾ ਆ, ਬਾਹਰ ਦੇ ਟੂਰ ਕਰਵਾਉਂਦਾ, ਜਿਵੇਂ ਵੀ ਮੇਰੇ ਕੋਲ ਆਉਂਦੇ ਨੇ ਕਲਾਇੰਟ ਮੇਰੇ।
ਜੀ। ਜੀ। ਜੀ।
ਤੇ ਨਾਲ ਦੇ ਨਾਲ ਮੈਂ ਸਕੈਚਿੰਗ ਕਰਦਾ ਵਾਂ ਆਪ ਦਾ ਪ੍ਰੋਫੈਸ਼ਨ ਵਾਸਤੇ, ਨਾਲ ਹੀ ਮੈਂ ਬੁੱਢੇ ਦਲ ਦਾ ਸਿੰਘ ਆ ਤੇ ਨਾਲ ਹੀ ਆਪਣੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਉਪਦੇਸ਼ ਨੇ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਹਦੇ ਤੇ ਪਹਿਰਾ ਦੇ ਰਿਹਾ।
ਆਪ ਦੀ ਕਿਰਤ ਵੀ ਕਰ ਰਿਹਾ। ਜਦੋਂ ਨਾਮ ਸਿਮਰਨ ਭਜਨ ਬੰਦਗੀ ਦਾ ਸਾਡਾ ਸਮਾਂ ਹੁੰਦਾ, ਦਰਬਾਰ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਸਾਡੇ ਸਾਹਮਣੇ ਆ, ਤੇ ਜਦੋਂ ਸਾਡਾ ਸਮਾਂ ਹੁੰਦਾ ਅਸੀਂ ਆਪ ਦੀ ਸੇਵਾ 'ਚ ਜਿਹੜਾ ਉੱਥੇ ਜਾ ਕੇ ਹਾਜ਼ਰ ਹੋ ਜਾਂਦੇ ਆ।
ਜੀ।
ਤੇ
ਤੇ ਕਿਹੜੇ ਕਿੱਥੇ ਕਿੱਥੇ ਤੁਸੀਂ ਘੁੰਮੇ ਹੋਏ ਹੋ, ਦੇਸ਼ਾਂ ਵਿਦੇਸ਼ਾਂ 'ਚ ਘੁੰਮੇ ਹੋਏ ਹੋ, ਕਿਹੜੀ ਕਿਹੜੀ ਜਗ੍ਹਾ ਗਏ ਹੋ?
ਮੈਂ ਸਭ ਤੋਂ ਪਹਿਲਾਂ ਮੈਕਸੀਕੋ ਗਿਆ ਸੀ ਜੀ, ਫਿਰ ਮੈਕਸੀਕੋ ਤੋਂ ਬਾਅਦ ਮੈਂ ਫਰਾਂਸ ਕਾਫੀ ਟਾਈਮ ਰਿਹਾ ਵਾਂ, ਫਿਰ ਮੈਂ ਸਵਿਟਜ਼ਰਲੈਂਡ ਵੀ ਕਾਫੀ ਸਕੈਚ ਬਣਾਏ ਨੇ ਤੇ ਸਪੇਨ ਵੀ ਮੈਂ ਗਿਆ ਵਾਂ, ਤੇ ਉਹਦੇ ਤੋਂ ਬਾਅਦ ਮੇਰਾ ਉੱਥੇ ਜ਼ਿਆਦਾ ਦਿਲ ਨਾ ਲੱਗਣ ਕਰਕੇ ਮੈਂ ਆਪ ਦੀ ਧਰਤੀ ਪੰਜਾਬ ਤੇ ਫਿਰ ਵਾਪਸ ਆ ਗਿਆ ਜੀ।
ਜੀ। ਮਤਲਬ ਇਹ ਕਹਿ ਸਕਦੇ ਆ ਕਿ ਸਿਰਫ ਤਾਕਤਵਰਾਂ ਵਾਲੇ ਕੰਮ ਨਹੀਂ ਕਰਦੇ, ਕਿ ਆਹ ਵਾਲੇ ਕੰਮ ਵੀ ਕਰ ਲੈਂਦੇ ਹੋ।
ਹਾਂਜੀ ਬਿਲਕੁਲ ਜੀ, ਕਿਉਂਕਿ ਮਹਾਰਾਜ ਦਾ ਫਰਮਾਨ ਹੈ ਐਸੇ ਗੁਣ ਮਹਾਰਾਜ ਦਾ ਇੱਕ ਫਰਮਾਨ ਹੁੰਦਾ ਵਾ, ਮਹਾਰਾਜ ਕਹਿੰਦੇ ਐਸਾ ਗੁਣ ਜਿਹੜਾ ਵੀ ਜਿਹੜਾ ਖਾਲਸੇ ਨੂੰ ਦਿੱਤਾ ਹੈ, ਐਸੀ ਵਸਤ ਜਗਤ ਮੇ ਨਹੀਂ ਜੋ ਮੈਂ ਦਈ ਖਾਲਸੇ ਨਹੀਂ।
ਜੀ।
ਵੀ ਜਿਹੜਾ ਖਾਲਸਾ ਉਹ ਤਿਆਰ ਬਰ ਤਿਆਰ ਦੋ ਵਾ, ਜੇ ਬੁੱਢੇ ਦਲ ਨੂੰ ਵਾਰਿਆ, ਪਲੇ ਪਲਾਏ ਭੁਝੰਗੀ ਸਿੱਖੇ ਸਿਖਾਏ, ਇਹ ਸਾਰੇ ਜਿਹੜੇ ਵਰ ਦੁੱਧ ਪੁੱਤ ਦੇ ਵਰ ਨੇ ਜਿਹੜੇ ਬੁੱਢਾ ਦਲ ਨੂੰ ਮਿਲੇ ਨੇ। ਤੇ ਇਸ ਤਰ੍ਹਾਂ ਹੀ ਪੜੇ ਪਲਾਏ ਜਿਹੜੇ ਪਲੇ ਪਲਾਏ ਭੁਝੰਗੀ ਜਿਹੜੇ ਉਹ ਬੁੱਢੇ ਦਲ ਦੇ ਵਿੱਚ 9 ਬਾਰ 9 ਜਿਹੜੇ ਆਉਂਦੇ ਰਹਿੰਦੇ ਨੇ।
ਲਾਈਵ ਸਕੈਚ ਕਰਦੇ ਹੋ?
ਜੀ, ਮੈਂ ਲਾਈਵ ਸਕੈਚ ਕਰਦਾ ਜੀ।
ਹੁਣ ਤੱਕ ਕਿੰਨੇ ਕੁ ਸਕੈਚ ਤੁਸੀਂ ਬਣਾ ਚੁੱਕੇ ਹੋ?
ਹੁਣ ਤੱਕ ਲੱਖਾਂ ਹੀ ਸਕੈਚ ਬਣ ਗਏ ਹੋਣੇ ਜੀ, ਜੋ ਮੈਂ 2017 ਤੋਂ 2010 ਤੋਂ ਲੱਗਾ, ਕਈ ਪੰਜਾਬ ਦੇ ਕਈ ਘਰਾਂ ਦੇ ਵਿੱਚ ਜਿਹੜੀ ਮੇਰੀ ਸਕੈਚ ਆ ਉਹ ਉਹਨਾਂ ਦੇ ਘਰੇ ਲੱਗੇ ਨੇ ਫਰੇਮ ਹੋ ਕੇ ਜੀ।
ਜੀ।
ਹਾਂਜੀ
ਕਿਸੇ ਮਤਲਬ ਕਹਿ ਦਈਏ ਕਿ ਜਿਹੜਾ ਨਾਮਵਰ ਚਿਹਰਾ ਵਾ, ਉਹਦਾ ਵੀ ਕਦੀ ਸਕੈਚ ਬਣਾਇਆ?
ਹਾਂਜੀ ਬਿਲਕੁਲ, ਨਾਮਵਰ ਚਿਹਰਾ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਸਾਹਿਬ ਜੀ 96 ਕਰੋੜੀ, ਜਿਨ੍ਹਾਂ ਨੂੰ ਮੈਂ ਇੱਕ ਪੇਂਟਿੰਗ ਭੇਟਾ ਦੇ ਤੌਰ ਤੇ 2-3 ਵਾਰੀ ਭੇਟਾ ਜਿਹੜੀ ਪੇਂਟਿੰਗ ਜਿਹੜੀ ਮੈਂ ਭੇਟਾ ਕਰ ਚੁੱਕਾ, ਤੇ ਬਾਬਾ ਜੀ ਨੇ ਮੇਰੀ ਬਹੁਤ ਸ਼ਲਾਘਾ ਕੀਤੀ ਆ ਤੇ ਆਏ ਸਾਲ ਹੀ ਸਾਨੂੰ ਇਨਾਮ ਵਜੋਂ ਜਿਹੜਾ ਹਰ ਸਾਲ ਜਿਹੜਾ ਨਵਾਜਦੇ ਨੇ ਜੀ।
ਜੀ ਜੀ। ਤੇ ਕਿੱਦਾਂ ਚੰਗਾ ਲੱਗਦਾ ਜਦੋਂ ਲੋਕਾਂ ਨੂੰ ਸਕੈਚ ਬਣਾ ਕੇ ਦਿੰਦੇ ਹੋ ਤੇ ਅੱਗੋਂ ਤਾਰੀਫਾਂ ਕਰਦੇ ਨੇ ਫਿਰ?
ਹਾਂਜੀ, ਬਹੁਤ ਸ਼ਲਾਘਾ ਕਰਦੇ, ਤੁਸੀਂ ਦੇਖ ਸਕਦੇ ਆ ਕੈਮਰਾਮੈਨ ਕੈਮਰਾ ਘੁਮਾ ਸਕਦਾ, ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਵਾ, ਇਹ ਸਾਨੂੰ ਬਹੁਤ ਜਿਹੜਾ ਸ਼ਲਾਘਾਯੋਗ ਜਿਹੜੀ ਸਾਡੀ ਪ੍ਰਸ਼ੰਸਾ ਕਰਦੇ ਨੇ, ਉਹਦੇ ਨਾਲ ਜਿਹੜਾ ਆਰਟਿਸਟ ਦਾ ਜਿਹੜਾ ਹੌਸਲਾ ਉਹ ਜਿਹੜਾ ਹੋਰ ਵੱਧ ਜਾਂਦਾ।
ਜੀ ਜੀ
ਤੇ ਇਹਦੇ ਕਰਕੇ ਜਿਹੜੀ ਕਿਉਂਕਿ ਪਬਲਿਕ ਜਿਹੜੀ ਆ ਉਹ ਸਾਨੂੰ ਨਿਖਾਰਨ ਦਾ ਵੀ ਕੰਮ ਕਰਦੀ ਆ, ਪ੍ਰਸ਼ੰਸਾ ਕਰਦੀ ਆ, ਤੇ ਫਿਰ ਕੰਮ ਕਰਨ ਦਾ ਜਿਹੜਾ ਵਾ ਦਿਲੋਂ ਹੋਰ ਜਿਹੜਾ ਚਾਅ ਜਿਹੜਾ ਪੈਦਾ ਹੁੰਦਾ।
ਜੀ। ਸੋ ਵੀਰ ਦੇ ਨਾਲ ਗੱਲਬਾਤ ਕੀਤੀ ਕਿ ਵੀਰ ਨੇ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮ ਚੁੱਕੇ ਨੇ ਤੇ ਦੇਖੋ ਕਿਸ ਤਰੀਕੇ ਨਾਲ ਸਕੈਚ ਆ ਜਿਹੜੇ ਕਿ ਲਾਈਵ ਸਕੈਚ ਇਹਨਾਂ ਵੱਲੋਂ ਬਣਾਏ ਜਾਂਦੇ ਨੇ। ਤੇ ਕਹਿੰਦੇ ਪਹਿਲਾਂ ਮੈਂ ਕਟਿੰਗ ਵਾਲਾ ਹੁੰਦਾ ਸੀ, ਫਿਰ ਉਹਨਾਂ ਨੂੰ ਨਿਹੰਗ ਸਿੰਘ ਨੇ ਜਿਹੜੇ ਉਹ ਮਿਲਦੇ ਨੇ ਤੇ ਉਹਨਾਂ ਤੋਂ ਇਤਿਹਾਸ ਸੁਣ ਕੇ, ਬਾਣੀ ਪੜ੍ਹ ਕੇ ਕਹਿੰਦੇ ਮੈਂ ਗੁਰੂ ਦੇ ਲੜ ਲੱਗਿਆ, ਮੈਂ ਸਿੰਘ ਸਜਿਆ, ਮੈਂ ਕੇਸ ਰੱਖੇ ਤੇ ਸਕੈਚ ਦਾ ਸ਼ੌਂਕ ਆ, ਸਕੈਚ ਦੇ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਰ ਆ ਜਿਹੜਾ ਕਿ ਉਹ ਘੁੰਮ ਚੁੱਕਿਆ ਵਾ।